ਚੱਲਦਾ ਤਾਂ ਭ੍ਰਿਸ਼ਟਾਚਾਰ ਪਹਿਲਾਂ ਤੋਂ ਵੀ ਨਹੀਂ ਸੀਗਾ, ਹੁਣ ਥੋੜਾ ਜਿਹਾ ਉਜਾਗਰ ਜ਼ਿਆਦਾ ਹੋਣ ਲੱਗ ਗਿਆ।
ਹੂੰ
ਚੱਲਦਾ ਪਹਿਲਾਂ ਵੀ ਬਹੁਤ ਸੀਗਾ, ਘਟਿਆ ਨਹੀਂ।
ਠੀਕ ਹੈ। ਹੂੰ
ਜਿਹੜੀ ਗੱਲ ਆ ਵੀ ਘਟਣ ਵਾਲੀ ਗੱਲ ਸੀ, ਘਟਿਆ ਨਹੀਂਗਾ।
ਹੂੰ
ਡਰ ਜਾ ਪੈਦਾ ਜ਼ਰੂਰ ਹੋ ਗਿਆ, ਪਰ ਐਂ ਆ ਵੀ ਡਰ ਦੇ ਮਤਲਬ ਜਿਹੜਾ ਡਰ ਪੈਦਾ ਹੋਇਆ ਉਹਦੇ ਕਰਕੇ ਜਿੱਥੇ ਕੋਈ ਦਸ ਵੀਹ ਹਜ਼ਾਰ ਦੀ ਰਿਸ਼ਵਤ ਲੱਗਣੀ ਸੀ, ਡਬਲ ਕਰਕੇ ਲੈਣ ਲੱਗ ਗਿਆ ਦਰਖਾਸਤੀ।
ਅੱਛਾ,
ਚੱਲੀ ਜਾਂਦੀ ਹੈ, ਕੋਈ ਬੰਦ ਨਹੀਂ ਹੋਏਗੀ ਵੀ ਬੰਦ ਹੋ ਗਈ ਹੋਣੀ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਅਸੀਂ ਗੱਲਬਾਤ ਕਰਾਂਗੇ ਬਾਈ ਚਰਨਜੀਤ ਸਿੰਘ ਭੋਲਾ, ਜਿਨ੍ਹਾਂ ਦੇ ਧਰਮ ਪਤਨੀ ਸਰਪੰਚ ਬਣੇ ਪਿਛਲੇ ਸਾਲ ਹੋ ਗਿਆ। ਤਾਂ ਸਰਕਾਰ ਬਾਰੇ ਵੀ ਗੱਲਬਾਤ ਹੋਊਗੀ ਤੇ ਪਿੰਡ ਬਾਰੇ ਕੀ ਕੀ ਕੰਮ ਕਰਵਾ ਰਹੇ ਹੈ ਤੇ ਜਿਵੇਂ ਆਮ ਲੋਕਾਂ ਦੀ ਸਰਕਾਰ ਬਾਰੇ ਚ- ਚਰਚਾ ਹੈਗੀ ਆ ਜਾਂ ਸਵਾਲ ਆ, ਉਹ ਵੀ ਸਾਰੇ ਅਸੀਂ ਗੱਲਬਾਤ ਕਰਾਂਗੇ। ਸਵਾਗਤ ਕਰਦੇ ਹਾਂ ਜੀ, ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਹੈ ਸਰ, ਵਧੀਆ ਜੀ। ਧੰਨਵਾਦ ਤੁਹਾਡਾ ਚੈਨਲ ਵੱਲੋਂ ਸਾਡੇ ਪਿੰਡ ਦਾ ਹਾਲ ਚਾਲ ਪੁੱਛਣ ਆਏ, ਧੰਨਵਾਦ ਤੁਹਾਡਾ ਜੀ।
ਅੱਛਾ ਅੱਛਾ, ਕਿਵੇਂ ਚੱਲਦੀ ਹੈ ਤੁਹਾਡੀ ਪੰਚਾਇਤ ਦਾ ਕੰਮ ਕਾਰ?
ਠੀਕ ਹੈ ਸਰ, ਵਧੀਆ ਜੀ।
ਹੂੰ ਤੇ ਜਿਹੜਾ ਅਹ, ਸਰਪੰਚ ਬਣਦਾ ਜਾਂ ਕਿੱਦਾਂ ਮਨ ਚ ਕਿੱਦਾਂ ਖਿਆਲ ਆਇਆ ਸੀ?
ਬਸ ਖਿਆਲ ਵਾਲੀ ਤਾਂ ਕੋਈ ਗੱਲ ਨਹੀਂ ਸੀਗੀ ਵੀ ਅਸੀਂ ਸਰਪੰਚੀ ਜਾਂ ਕੋਈ ਰਾਜਨੀਤੀ ਚ ਆਉਣਾ ਹੈ।
ਹੂੰ
ਇਹਦਾ ਬਸ ਲੋਕਾਂ ਦਾ ਪਿਆਰ ਹੀ ਇੰਨਾ ਸੀਗਾ ਵੀ ਉਹ ਕਹਿੰਦੇ ਭਾਈ ਤੂੰ ਐਤਕੀ ਪਿੰਡ ਵਾਸਤੇ ਕੁਛ ਨਾ ਕੁਛ ਕਰ, ਉੱਠ ਤੂੰ, ਅਸੀਂ ਤੇਰਾ ਸਾਥ ਦੇਵਾਂਗੇ।
ਹੂੰ ਹੂੰ
ਜਿਵੇਂ ਲੋਕਾਂ ਨੇ ਮੇਰਾ ਸਾਥ ਦਿੱਤਾ, ਮਤਲਬ ਬਿਨਾਂ ਪੈਸਿਆਂ ਤੋਂ, ਬਿਨਾਂ ਕੋਈ ਹੋਰ ਨਸ਼ੇ ਪੱਤਿਆਂ ਤੋਂ ਬਿਨਾਂ ਸਾਡੇ ਨਾਲ ਜਿਵੇਂ ਰਲ ਕੇ ਸਾਥ ਦਿੱਤਾ ਸੀਗਾ, ਮੈਂ ਕਹਿੰਦਾ ਇਸ ਤਰ੍ਹਾਂ ਅਜੇ ਤੱਕ ਕਿਸੇ ਨੇ ਸਾਥ ਨਹੀਂ ਦਿੱਤਾ ਹੋਣਾਗਾ। ਜਾਂ ਮੈਨੂੰ
ਨਹੀਂ, ਪੰਚਾਇਤ ਪੰਚਾਇਤੀ ਚੋਣਾਂ 'ਚ ਪੈਸੇ ਵੀ ਲੱਗਦੇ ਆ?
ਲੱਗਦੇ ਆ ਸਰ, ਲੱਗਦੇ ਕਿਉਂ ਨਹੀਂ? ਸਾਰਾ ਕੁਝ ਲੱਗਦਾ, ਪੈਸੇ ਵੀ ਲੱਗਦੇ ਆ, ਦਾਰੂ ਵੀ ਚੱਲਦੀ ਹੈ, ਨਸ਼ੇ ਪੱਤੇ ਵੀ ਚਲਾਉਂਦੇ, ਸਾਰੇ ਕੁਝ ਚੱਲਦੀ ਹੈ।
ਤੇ ਚੋਣ ਕਮਿਸ਼ਨ ਨੇ ਰੱਖਿਆ ਹੁੰਦਾ ਵੀ ਇੰਨੇ ਪੈਸੇ ਲੱਗਣੇ ਚਾਹੀਦੇ ਆ। ਊਂ ਤਾਂ ਵੇਖਦੇ ਆ ਆਪਾਂ ਐਮਐਲਏ ਦਾ ਵੀ ਅਹ, ਜਿਵੇਂ ਐਮਪੀ ਤੱਕ ਤਾਂ ਥੋੜੇ ਪੈਸੇ ਆ ਮੰਨ ਲਓ, ਤਾਂ ਫਿਰ ਵੀ ਉਹ ਪੈਸੇ ਦਾ ਕਈ ਗੁਣਾ ਲੱਗ ਜਾਂਦੇ ਆ।
ਪੈਸੇ ਦਾ ਬਹੁਤ ਗੁਣਾ ਲੱਗ ਜਾਂਦੇ ਜੀ।
ਹੂੰ ਤੇ ਪਾਰਟੀਆਂ ਫਿਰ ਕਿੰਨੇ ਚਿਰ ਤੋਂ ਜੁੜੇ ਹੋ ਤੁਸੀਂ ਆਮ ਆਦਮੀ ਪਾਰਟੀ ਨਾਲ?
ਪਾਰਟੀਆਂ ਤਾਂ ਸਾਨੂੰ ਸਰ ਅਸੀਂ ਤੇਰਾਂ ਚੌਦਾਂ ਦੇ ਚੱਲੇ ਹੋਏ ਆ, ਜਦੋਂ ਵਿਸਾਖੀ ਵੇਲੇ ਸਾਡੀ ਕਾਨਫਰੰਸ ਹੋਈ ਸੀਗੀ ਤੇ ਮੁਕਤਸਰ ਸਾਹਿਬ, ਉਦੋਂ ਪਹਿਲਾਂ ਦੇ ਅਸੀਂ ਅੰਨਾ ਹਜ਼ਾਰੇ ਦੇ ਅੰਦੋਲਨ ਵੇਲੇ ਤੇ ਜੁੜੇ ਹੋਏ ਆ।
ਹੂੰ ਹੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਬੁਰਜ ਮਹਿਮੇ ਪਿੰਡ ਬੈਠੇ ਹਾਂ, ਜੋ ਬਠਿੰਡਾ ਦਿਹਾਤੀ ਦੇ ਵਿੱਚ ਪੈਂਦਾ ਹੈ। ਭਾਈ ਜਿਹੜਾ ਦਿਹਾਤੀ ਦੇ ਵਿੱਚ ਜਿਵੇਂ ਹੁਣ ਐਮਐਲਏ ਦਾ ਅਕਸਰ ਰੌਲਾ ਰਿਹਾ ਹੈ, ਜੇ ਆਪਾਂ ਬਾਹਲੇ ਪੁਰਾਣਾ ਨਾ ਜਾਈਏ, ਆਪਣੇ ਦਰਸ਼ਨ ਕੋਟ ਦਰਸ਼ਨ ਸਿੰਘ ਕੋਟ ਪੱਤਾ ਬਣੇ, ਉਹਨਾਂ ਨੂੰ ਐਮਐਲਏ ਹੁੰਦੇ ਹੀ ਹੋਏ ਹੀ ਅਕਾਲੀ ਸਰਕਾਰ ਨੇ ਬਦਲ ਕੇ ਹੋਰ ਭੇਜਤਾ, ਬੀਬੀ ਗੁਲਸ਼ਨ ਨੂੰ ਇੰਚਾਰਜ ਲਾਤਾ।
ਹਾਂਜੀ ਹਾਂਜੀ।
ਇਹ ਡਿਸਟਰਬ ਏਰੀਆ ਰਿਹਾ ਐਮਐਲਏ ਪੱਖੋਂ। ਤਾਂ ਹੁਣ ਤੁਸੀਂ ਕਿਵੇਂ ਦੇਖਦੇ ਹੋ ਇਹ ਸਾਰਾ ਬਠਿੰਡਾ ਦਿਹਾਤੀ ਦਾ?
ਅਸੀਂ ਸਰ ਬਠਿੰਡਾ ਦਿਹਾਤੀ ਦਾ ਅਸੀਂ ਸ਼ੁਰੂ ਤੋਂ ਦੇਖਿਆ ਵੀ ਸਾਡੇ ਬਠਿੰਡਾ ਦਿਹਾਤੀ ਦੀ ਚਾਹੇ ਮਾੜੀ ਕਿਸਮ ਦੀ ਸਮਝ ਲਓ, ਜਦੋਂ ਸਰਕਾਰ ਜਿਹਦੀ ਹੁੰਦੀ ਸੀਗੀ ਉਹਦਾ ਐਮਐਲਏ ਨਹੀਂ ਹੁੰਦਾ ਸੀ।
ਹੂੰ ਹੂੰ ਹਾਂਜੀ
ਐਤਕੀ ਪਹਿਲੀ ਵਾਰ ਸਰਕਾਰ ਬਣੀ ਤੇ ਪਹਿਲੀ ਵਾਰ ਸਾਡਾ ਐਮਐਲਏ ਵੀ ਬਣ ਗਿਆ ਸੀਗਾ।
ਹੂੰ
ਐਮਐਲਏ ਪਹਿਲੀ ਵਾਰ ਸਰਕਾਰ ਦਾ ਬਣਿਆ ਸੀ, ਨਹੀਂ ਆਪੋਜ਼ਿਟ ਪਾਰਟੀ ਦੇ ਹੁੰਦਾ ਸੀ ਹਮੇਸ਼ਾ।
ਹਾਂ, ਜੇ ਹੋਰ ਕੋਈ ਅਕਾਲੀ ਦੇ ਤਾਂ ਕਾਂਗਰਸੀ ਐਮਐਲਏ ਬਣਦਾ ਸੀ।
ਹਾਂ, ਇਹ ਬਠਿੰਡਾ ਦਿਹਾਤੀ ਦੀ ਮਾੜੀ ਕਿਸਮਤ ਸੀ ਤੋਂ ਐਤਕੀ ਬਣਿਆ ਤੇ ਮਾੜੀ ਕਿਸਮਤ ਅਸੀਂ ਉਹ ਐਮਐਲਏ ਸਾਹਿਬ ਦੀ ਕਹਿ ਸਕਦੇ ਹਾਂ ਵੀ ਕਿਸੇ ਡਿਸਪਿਊਟ 'ਚ ਪੈ ਗਏ, ਉਹਨਾਂ ਤੋਂ ਕੰਮ ਨਹੀਂ ਚੱਲਿਆਗਾ।
ਹੂੰ ਹੂੰ
ਉਹ ਇਹ ਠੀਕ ਸੀ, ਕਰੀ ਜਾਂਦੇ ਸੀਗੇ ਤੇ ਵਧੀਆ ਚੰਗਾ ਹੋ ਸਕਦਾ ਸੀਗਾ। ਤੇ ਸਾਡੇ ਹੁਣ ਹਲਕਾ ਇੰਚਾਰਜ ਲੱਗੇ ਆ, ਹੁਣ ਤਾਂ ਚੱਲੀ ਜਾਂਦਾ ਕੰਮ ਖਰਾ।
ਪਰ ਜਿਹੜਾ ਐਮਐਲਏ ਨੇ ਗੱਲ ਕਰਨੀ ਹੈ ਜਾਂ ਉਹਦੀ ਗ੍ਰਾਂਟ ਆਉਣੀ ਹੈ ਜਾਂ ਉਹਨੇ ਵਿਧਾਨ ਸਭਾ 'ਚ ਕੋਈ ਗੱਲ ਰੱਖਣੀ ਹੈ, ਉਹਦਾ ਤਾਂ ਫਰਕ ਪੈ ਹੀ ਗਿਆ ਹਨਾ।
ਹਾਂ, ਜਿੰਨੀਆਂ ਹਾਂ ਜਿੰਨੀਆਂ ਪਾਵਰਾਂ ਐਮਐਲਏ ਕੋਲੇ ਸੰਵਿਧਾਨ ਤੌਰ ਤੇ ਲੋਕਾਂ ਨੇ ਜਾਂ ਸਰਕਾਰ ਨੇ ਦਿੱਤੀਆਂ ਹੁੰਦੀਆਂ, ਉਨੀਆਂ ਫਿਰ ਹਲਕਾ ਇੰਚਾਰਜ ਆ ਜਿਹਨੂੰ ਲਾਉਂਦੇ ਆ, ਉਨੀਆਂ ਪਾਵਰਾਂ ਉਹਨਾਂ ਕੋਲ ਨਹੀਂ ਹੁੰਦੀਆਂ ਹੈਗੀਆਂ।
ਹੂੰ ਤਾਂ ਫਿਰ ਦਿਹਾਤੀ 'ਚ ਵੀ ਬ- ਕਾਫੀ ਤਰ੍ਹਾਂ ਦੇ ਮਸਲੇ ਹੈਗੇ, ਉਵੇਂ ਲਮਕ ਰਹੇ ਆ ਨਾ। ਮੈਂ ਦੇਖਦਾ ਵੀ ਬਾਬਾ ਸ੍ਰੀ ਚੰਦ ਕਾਲਜ ਹੈ, ਤਾਂ ਉੱਥੇ ਵੀ ਕੋਈ ਸਟਾਫ ਨਹੀਂ, ਉਹ ਇਦਾਂ ਲੱਗਦਾ ਜਿਵੇਂ ਕੋਈ ਅਹ, ਉਜਾੜ ਘਰ ਹੀ ਹੁੰਦਾ ਇੱਕ ਹਿਸਾਬ ਦਾ ਨਾ।
ਲਓ। ਹਾਂਜੀ,
ਉਹਦੇ ਵੀ ਕੋਈ ਸਮੇਂ ਦੀਆਂ ਸਰਕਾਰਾਂ ਜਾਂ ਵਿਧਾਇਕ ਨੇ ਕੋਈ ਵਿਧਾਨ ਸਭਾ 'ਚ ਨਹੀਂ ਕੋਈ ਮੁੱਦਾ ਰੱਖਿਆ ਜਾਂ ਕੋਈ ਨੇ ਗੱਲ ਨਹੀਂ ਕੀਤੀ। ਹੋਰ ਵੀ ਕਈ ਸਹੂਲਤਾਂ ਪੱਖੋਂ ਉਹਨਾਂ ਕੰਮ ਹੈ।
ਇਹ ਤੁਸੀਂ ਆਹ ਕਾਲਜ ਦੀ ਗੱਲ ਕਰਦੇ ਜਿਹੜਾ ਆ ਜਿਹੜਾ ਰਹਿ ਗਿਆ ਇੱਧਰ ਸਰਦਾਰਗੜ੍ਹ ਆ, ਇਸ ਵੱਲ ਗਵਰਨਮੈਂਟ ਦਾ ਪਤਾ ਨਹੀਂ ਕਿਉਂ ਨਹੀਂ ਧਿਆਨ।
ਹਾਂ, ਬਾਬਾ ਸ੍ਰੀ ਅਹ ਸਰਦਾਰਗੜ੍ਹ 'ਚ। ਹੂੰ ਹੂੰ
ਜਦੋਂ ਕੋਈ ਕਾਲਜ ਦੀ ਸਟੂਡੈਂਟਾਂ ਦੀ ਵੀ ਉੱਧਰ ਗਿਣਤੀ ਘਟ ਰਹੀ ਹੈ, ਇਸ ਗੱਲ ਵੱਲ ਧਿਆਨ ਹੀ ਨਹੀਂ ਦੇ ਰਹੀ ਵੀ ਐਡਾ ਵਧੀਆ ਕਾਲਜ ਬਣਿਆ ਸੀਗਾ, ਕੀ ਕਰਨਾ ਹੈ, ਕਿਉਂ ਵੀ ਸਟਾਫ ਦੀ ਕਮੀ ਹੈ ਜਾਂ ਕੋਈ ਇਸ ਵੱਲ ਕਿਉਂ ਨਹੀਂ ਇਹਨਾਂ ਨੂੰ ਉਤਸ਼ਾਹਤ ਕੀਤਾ ਜਾਵੇ ਬੱਚੇ ਲੱਗਣ ਉੱਥੇ, ਨੇੜੇ ਬਣਿਆ ਸੀ ਵਧੀਆ।
ਬਹੁਤ ਘੱਟ ਹੈ। ਹੂੰ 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 ਤੇ ਜਦੋਂ ਸਰਕਾਰ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਸਰਕਾਰ ਦਾ ਕੰਮ ਤੁਹਾਨੂੰ ਕਿਵੇਂ ਲੱਗਦਾ ਹੈ?
ਸਰਕਾਰ ਦਾ ਕੰਮ ਠੀਕ ਹੈ ਜੀ, ਵਧੀਆ।
ਹੂੰ
ਦੂਜੀਆਂ ਸਰਕਾਰਾਂ ਦੇ ਕੰਪੈਰੀਜ਼ਨ ਦੇਖੀਏ ਤਾਂ ਸਾਨੂੰ ਚੰਗੇ ਲੱਗਿਆ ਵੀ ਕਹਿਣ ਦਾ ਭਾਵ ਹੈ ਵੀ ਕੋਈ ਨੌਕਰੀਆਂ ਪੱਖੋਂ ਦੇਖ ਲਈਏ ਤਾਂ ਪਹਿਲਾਂ ਉਮੀਦ ਨਹੀਂ ਸੀ ਵੀ ਗਰੀਬ ਪਰਿਵਾਰ ਨੂੰ ਕਿਸੇ ਨੂੰ ਨੌਕਰੀ ਮਿਲ ਜੂਗੀ।
ਹੂੰ
ਹੁਣ ਇੱਕ ਉਮੀਦ ਤਾਂ ਜਗ ਪਈ ਵੀ ਉਹਨਾਂ ਨੂੰ ਨੌਕਰੀ ਮਿਲ ਸਕਦੀ ਹੈ, ਪੜ੍ਹ ਵੀ ਸਕਦੇ, ਪੜ੍ਹ ਕੇ ਆਪਦੇ ਮਤਲਬ ਕਾਬਲੀਅਤ ਦੇ ਸਿਰ ਤੇ ਨੌਕਰੀ ਲੈ ਸਕਦੇ ਆ।
ਹੂੰ
ਪਹਿਲਾਂ ਦੇਖਦੇ ਆਏ ਆ ਵੀ ਆਪਾਂ ਨੌਕਰੀ ਉਹਨਾਂ ਨੂੰ ਮਿਲਦੀ ਸੀ ਜਿਨ੍ਹਾਂ ਕੋਲ ਚਾਰ ਸਲੇਟ ਹੁੰਦੇ ਸੀਗੇ, ਪੈਸੇ ਲੱਗਦੇ ਸੀਗੇ।
ਹੂੰ
ਇੱਥੇ ਚੱਲ ਪੈਸਾ ਪੂਸਾ ਤਾਂ ਨਹੀਂ ਲੱਗਿਆਗਾ। ਗਰੀਬ ਲੋਕਾਂ 'ਚ ਜਾਂ ਮਿਹਨਤ ਜਿਹੜੇ ਕਰਨ ਵਾਲੇ ਸਟੂਡੈਂਟ ਦਾ ਬੱਚਾ ਹੈ, ਉਹਨਾਂ ਨੂੰ ਇਸ ਗੱਲ ਦਾ ਤਾਂ ਹੌਸਲਾ ਹੋਇਆ ਵੀ ਅਸੀਂ ਮਿਹਨਤ ਕਰਕੇ ਮੂਹਰੇ ਆ ਸਕਦੇ ਹਾਂ।
ਜਿਵੇਂ ਲੋਕ ਅਹ, ਕਹਿੰਦੇ ਆ ਵੀ ਯਾਰ ਭ੍ਰਿਸ਼ਟਾਚਾਰ ਜਾਂ ਘਟਣਾ ਸੀਗਾ, ਤੇ ਜਦੋਂ ਖਤਮ ਤਾਂ ਕੋਈ ਚੀਜ਼ ਨਹੀਂ ਹੁੰਦੀ ਉਸ ਲੈਵਲ 'ਚ, ਕਿਉਂਕਿ ਵਿੱਚ ਕਾਲੀਆਂ ਭੇਡਾਂ ਕੋਈ ਅਫਸਰ ਆ ਜਾਂ ਲੀਡਰ ਹੁੰਦੇ ਹੀ ਆ, ਤਾਂ ਜਿਹੜਾ ਉਹ ਭ੍ਰਿਸ਼ਟਾਚਾਰ ਕਹਿੰਦੇ ਵੱਧ ਗਿਆ, ਮਤਲਬ ਘਟਿਆ ਨਹੀਂ।
ਸਰ ਚੱਲਦਾ ਤਾਂ ਭ੍ਰਿਸ਼ਟਾਚਾਰ ਪਹਿਲਾਂ ਤੋਂ ਵੀ ਨਹੀਂ ਸੀਗਾ, ਹੁਣ ਥੋੜਾ ਜਿਹਾ ਉਜਾਗਰ ਜ਼ਿਆਦਾ ਹੋਣ ਲੱਗ ਗਿਆ।
ਹੂੰ
ਚੱਲਦਾ ਪਹਿਲਾਂ ਵੀ ਬਹੁਤ ਸੀਗਾ, ਘਟਿਆ ਨਹੀਂ।
ਠੀਕ ਹੈ। ਹੂੰ
ਜਿਹੜੀ ਗੱਲ ਆ ਵੀ ਘਟਣ ਵਾਲੀ ਗੱਲ ਸੀ, ਘਟਿਆ ਨਹੀਂਗਾ।
ਹੂੰ
ਡਰ ਜਿਹਾ ਪੈਦਾ ਜ਼ਰੂਰ ਹੋ ਗਿਆ, ਪਰ ਐਂ ਆ ਵੀ ਡਰ ਦੇ ਮਤਲਬ ਜਿਹੜਾ ਡਰ ਪੈਦਾ ਹੋਇਆ ਉਹਦੇ ਕਰਕੇ ਜਿੱਥੇ ਕੋਈ ਦਸ ਵੀਹ ਹਜ਼ਾਰ ਦੀ ਰਿਸ਼ਵਤ ਲੱਗਣੀ ਸੀ, ਡਬਲ ਕਰਕੇ ਲੈਣ ਲੱਗ ਗਿਆ ਅੰਦਰ ਖਾਤੇ।
ਅੱਛਾ।
ਚੱਲੀ ਜਾਂਦੀ ਹੈ, ਕੋਈ ਬੰਦ ਨਹੀਂ ਹੋਏਗੀ ਵੀ ਬੰਦ ਹੋ ਗਈ ਹੋਣੀ ਹੈ। ਸਰਕਾਰ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਕੁਝ ਲੋਕਾਂ 'ਚ ਵੀ ਆਪਦੀ ਕਮੀ ਹੈਗੀ ਹੈ, ਕੰਮ ਕਰਾਉਣ ਬਾਰੇ ਮੱਲੋ ਮੱਲੀ ਦਿੰਦੇ ਅਫਸਰਾਂ ਨੂੰ। ਕਿਸੇ ਮਹਿਕਮੇ 'ਚ ਦੇਖ ਲਈਏ ਆਪਾਂ, ਚੌਕੀ ਥਾਣੇ ਦੇਖ ਲਓ, ਕੋਈ ਪਟਵਾਰਖਾਨੇ ਦੇਖ ਲਓ, ਤਹਿਸੀਲਦਾਰ ਖਾਨੇ ਤਹਿਸੀਲ ਦੇਖ ਲਓ, ਤਹਿਸੀਲ ਸਾਰੇ ਮਹਿਕਮੇ 'ਚ ਹੀ ਦੇਈ ਜਾਂਦੇ ਆ।
ਹੂੰ ਝੂਠੇ ਪਰਚਿਆਂ ਦੀ ਜਿਹੜੀ ਚਰਚਾ ਹੁੰਦੀ ਸੀ ਪਹਿਲਾਂ ਦੀਆਂ ਸਰਕਾਰਾਂ 'ਚ ਵੀ ਪਿੰਡਾਂ 'ਚ ਆਪਸ ਵਿੱਚ ਜਿੱਦ ਬਹਿਸ, ਉਹ ਝੂਠੇ ਪਰਚਿਆਂ ਦਾ ਕਿਵੇਂ ਹੋਣਾ ਹੈਗਾ ਸਿਸਟਮ?
ਝੂਠੇ ਪਰਚੇ ਹੋਰਾਂ ਤਾਂ ਮੈਂ ਕੁਝ ਕਹਿ ਨਹੀਂ ਸਕਦਾ ਜੀ। ਸਾਡੇ ਸਾਨੂੰ ਸਾਲ ਹੋ ਗਿਆ ਸਰਕਾਰ ਮਤਲਬ ਪੰਚਾਇਤ ਬਣੀ ਨੂੰ, ਤੇ ਮੈਨੂੰ ਮੰਨ ਲਾ ਤਿੰਨ ਚਾਰ ਸਾਲ ਹੀ ਹੋ ਗਏ ਜਦ ਮਤਲਬ ਜਦ ਜਿਹੜਾ ਮੈਂ ਦੇਖ ਰਿਹਾ, ਸਾਡੇ ਤਾਂ ਕੋਈ ਇਸ ਦਾ ਕੋਈ ਦਿੱਕਤ ਨਹੀਂ ਸੀ, ਨਾ ਹੀ ਕੋਈ ਹੋਣ ਦਿੱਤਾ ਹੈ।
ਹੂੰ ਹੂੰ
ਨਾ ਹੀ ਸਾਡੀ ਪੰਚਾਇਤ ਵੱਲੋਂ ਕਿਸੇ ਨੇ ਕੋਈ ਪੱਖਪਾਤ ਰੱਖਿਆ ਹੋਵੇ ਵੀ ਆਪਾਂ ਇਹਨਾਂ ਤੇ ਪਰਚਾ ਕਰਾਉਣਾ ਹੈ, ਇਹ ਸਾਨੂੰ ਤੰਗ ਕਰਦੇ ਸੀਗੇ। ਸਾਡੇ ਵੱਲੋਂ ਇਹ ਜਿਹੇ ਸਾਡੇ ਪਿੰਡ 'ਚ ਨਹੀਂ ਸੀਗਾ ਕੁਝ। ਪਾਰਟੀ ਬਾਈ ਸਾਡੇ ਘਟਾਈ ਆ ਸੀ, ਸਗੋਂ ਵਧਾਈ ਨਹੀਂ, ਤੇ ਕਿਉਂਕਿ ਅਸੀਂ ਕੋਸ਼ਿਸ਼ ਕਰਦੇ ਹੁੰਦੇ ਆ ਵੀ ਯਾਰ ਵੋਟਾਂ ਦਾ ਟਾਈਮ ਲੰਘ ਗਿਆ ਜੀ, ਵੋਟਾਂ ਕਿਹਨੇ ਕਿਹਨੂੰ ਪਾਈਆਂ ਸੀਗੀਆਂ।
ਮੈਂ ਹੁਣ ਤੁਸੀਂ ਸਾਰੇ ਪਿੰਡ ਦੇ ਮਤਲਬ ਨੁਮਾਇੰਦੇ ਹੋ।
ਹਾਂ, ਅਸੀਂ ਨਹੀਂ ਇਸ ਚੀਜ਼ ਦੀ ਦੇ, ਸਾਡੇ ਮੈਂਬਰ ਵੀ ਸੁੱਖ ਨਾਲ ਵਧੀਆ, ਕੋਈ ਵੀ ਨਹੀਂ ਇਸ ਤਰ੍ਹਾਂ ਦਾ ਕਹਿੰਦਾ ਵੀ ਯਾਰ ਮੈਨੂੰ ਇਹਨੇ ਵੋਟਾਂ ਮਿਲਿਆ ਕੁਛ ਕਿਹਾ ਸੀ, ਜਾਂ ਵੀ ਆਪਾਂ ਇਹਨਾਂ ਤੇ ਪਰਚਾ ਪਾਈਏ ਜਾਂ ਆਪਾਂ ਨੂੰ ਖਰਾਬ ਕਰਦੇ ਆ ਜਾਂ ਇਹਨਾਂ ਨੂੰ ਦਬਾਉਣਾ ਦਬਾਈਏ ਕਿਸੇ ਤਰੀਕੇ ਨਾਲ, ਇਸ ਤਰ੍ਹਾਂ ਦਾ ਸਾਡੇ ਨਹੀਂ ਕੋਈ ਸੋਚ।
ਹੂੰ ਹੂੰ ਤੇ ਸਰਕਾਰ ਤੇ ਜਿਵੇਂ ਹੁਣ ਇਹ ਕਈ ਤਰ੍ਹਾਂ ਇਲਜ਼ਾਮ ਲੱਗਦੇ ਆ ਵੀ ਅਹ ਵਿਰੋਧੀ ਪਾਰਟੀਆਂ ਲਾਉਂਦੀਆਂ ਜਿਵੇਂ, ਜਾਂ ਆਮ ਚਰਚਾ ਵੀ ਹੈਗੀ ਹੈ ਵੀ ਜਿਹੜੇ ਮਸਲੇ ਸੀਗੇ ਜਿਵੇਂ ਬੇਅਦਬੀ ਦਾ ਸੀਗਾ ਗੁਰੂ ਗ੍ਰੰਥ ਸਾਹਿਬ ਦੀ ਜਾਂ ਹੋਰ ਜਿਹੜੇ ਮਸਲੇ ਆ ਵੱਡੇ ਵੱਡੇ, ਉਹ ਤੇ ਕੋਈ ਗੱਲ ਜਾਂ ਉਹ ਕੋਈ ਰਾਹ ਨਹੀਂ ਪਈ ਗੱਲ, ਇਹਦਾ ਕਿਵੇਂ ਤੁਸੀਂ ਦੇਖਦੇ ਹੋ?
ਹਾਂ, ਵੈਸੇ ਜਿਹੜੇ ਬੇਅਦਬੀ ਦਾ ਇਹਦਾ ਕੋਈ ਨਾ ਕੋਈ ਇਹਨਾਂ ਨੂੰ ਕੋਈ ਲਿਆਉਣਾ ਚਾਹੀਦਾ ਸੀ ਮਤਾ ਪਾ ਕੇ, ਇਸ ਤਰ੍ਹਾਂ ਦਾ ਹੱਲ ਹੋਣਾ ਚਾਹੀਦਾ ਸੀਗਾ, ਉਹ ਹੋਇਆ ਨਹੀਂਗਾ।
ਹੂੰ ਹੂੰ
ਇਹ ਕੁੰਵਰ ਵਿਜੇ ਪ੍ਰਤਾਪ ਨੇ ਵੀ ਬਹੁਤ ਚਿਰ ਮਤਲਬ ਉਠਾਉਂਦਾ ਰਿਹਾ ਉਹ ਮਸਲੇ, ਭਾਈ ਵੀ ਇਹਦਾ ਕੋਈ ਸਜ਼ਾ ਮਿਲੇ ਉਹਨਾਂ ਨੂੰ।
ਹੂੰ
ਚੁਰਾਸੀ ਨੂੰ ਆਈ ਨਾ ਭਟਕਦੀ ਰਹਿ ਜੀ ਵੀ ਯਾਰ ਇਹ ਬੇਅਦਬੀ ਜਿਹੜੀ ਹੋਈ ਸੀਗੀ ਉਹ ਵੀ ਐਂ ਲੰਘ ਗਈ, ਚੁਰਾਸੀ ਵੇਲੇ ਨਹੀਂ ਇਨਸਾਫ ਮਿਲਿਆ ਕਿਸੇ ਨੂੰ।
ਹੂੰ ਹੂੰ
ਸਰਕਾਰ ਨੂੰ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਕਿ ਲੋਕਾਂ ਤੋਂ ਵੋਟਾਂ ਲਈਆਂ, ਲੋਕਾਂ ਨੇ ਇਸ ਆਸ ਉਮੀਦ ਨਾਲ ਪਾਈਆਂ ਸੀ ਕਿ ਸਾਨੂੰ ਸਾਡੇ ਗੁਰੂ ਦੀ ਜਿਹੜੀ ਬੇਅਦਬੀ ਹੋਈ ਹੈ ਉਹਦਾ ਇਨਸਾਫ ਮਿਲੂਗਾ ਤੇ ਦੋਸ਼ੀਆਂ ਨੂੰ ਸਜ਼ਾ ਮਿਲੂਗੀ।
ਹੂੰ ਹੂੰ
ਇਸ ਵੱਲ ਕੋਈ ਧਿਆਨ ਜ਼ਰੂਰ ਦੇਣਾ ਚਾਹੀਦਾ, ਖਾਸ ਧਿਆਨ ਦੇਣਾ ਚਾਹੀਦਾ।
ਅੱਛਾ, ਪਿੰਡਾਂ 'ਚ ਸਮੱਸਿਆਵਾਂ ਉ- ਉਵੇਂ ਬਣੀਆਂ ਜਾਂ ਕੋਈ ਹੱਲ ਹੋ ਰਹੇ ਆ? ਕਿਉਂਕਿ ਸਮੇਂ-ਸਮੇਂ ਤੇ ਆਉਂਦੇ। ਜਾਂ ਹੁਣ ਆਪਾਂ ਜ਼ਿਲ੍ਹਾ ਪਰਿਸ਼ਦ ਜਾਂ ਬਲਾਕ ਸੰਮਤੀ ਦੀ ਗੱਲ ਕਰ ਲਈਏ, ਬਲਾਕ ਸੰਮਤੀ ਮੈਂਬਰਾਂ ਨੂੰ ਮੈਂ ਕਈ ਵਾਰੀ ਪੁੱਛਦਾ ਜਾਂ ਜ਼ਿਲ੍ਹਾ ਪਰਿਸ਼ਦ ਮੈਂਬਰਾਂ ਨੂੰ ਪੁੱਛਿਆ ਜਿਹੜੇ ਪਹਿਲਾਂ ਰਹਿ ਗਏ ਵੀਹ ਸਾਲਾਂ ਦਾ ਆਪਾਂ ਜੇ ਗੱਲ ਕਰੀਏ, ਉਹਨੂੰ ਪਤਾ ਨਹੀਂ ਹੁੰਦਾ ਯਾਰ ਵੀ ਬਲਾ- ਬਲਾਕ ਸੰਮਤੀ ਮੈਂਬਰ ਮੈਂ ਚੁਣਿਆ ਗਿਆ, ਉਹ ਕਹਿੰਦਾ ਯਾਰ ਮੈਨੂੰ ਤਾਂ ਪਤਾ ਨਹੀਂ ਮੈਂ ਕੀ ਕੰਮ ਕਰਨਾ ਹੈ, ਨਾ ਜ਼ਿਲ੍ਹਾ ਪਰਿਸ਼ਦ ਮੈਂਬਰ ਨੂੰ ਪਤਾ ਹੁੰਦਾ ਹੈ, ਘਾਲਾ ਮਾਲਾ ਜਿਹਾ ਹੋਈ ਜਾਂਦਾ ਹੈ। ਇਹਦਾ ਕਿਵੇਂ ਤੁਸੀਂ ਦੇਖਦੇ ਹੋ ਵੀ ਇੰਨਾ ਖਰਚ ਵੀ ਹੁੰਦਾ ਹੈ, ਸਰਕਾਰ ਨੇ ਫੋਰਸ ਲਾਈ, ਮੁਲਾਜ਼ਮ ਲਾਏ, ਪੈਸਾ ਲੱਗਿਆ ਪੰਜਾਬ ਦਾ, ਪਰ ਉਹਦਾ ਕੋਈ ਪਤਾ ਨਹੀਂ ਲੱਗ ਰਿਹਾ।
ਕੁਛ ਤਾਂ ਸਾਲ ਜਿਹੜੀ ਇਹ ਨਾ ਅਵੇਅਰਨੈਸ ਘੱਟ ਹੈ ਪਿੰਡਾਂ 'ਚ, ਕਈਆਂ ਨੂੰ ਤਾਂ ਆਪਦੀਆਂ ਪਾਵਰਾਂ ਦਾ ਨਹੀਂ ਪਤਾ ਵੀ ਮੈਂ ਬਲਾਕ ਸੰਮਤੀ ਮੈਂਬਰ ਉੱਠ ਰਿਹਾ, ਮੇਰੇ ਕੀ ਕੰਮ ਹੈ, ਮੈਨੂੰ ਮਤਲਬ ਗ੍ਰਾਂਟ ਮਿਲਣੀ ਹੈ ਜਾਂ ਨਹੀਂ ਮਿਲਣੀ ਹੈ, ਮੈਂ ਕਿੱਥੇ ਵਰਤ ਸਕਦਾ ਹੈ, ਮੇਰੀ ਮਤਲਬ ਜ਼ਿੰਮੇਵਾਰੀਆਂ ਕੀ ਹੈ।
ਹੂੰ ਹੂੰ
ਕਈ ਤਾਂ ਸਰਪੰਚਾਂ ਨੂੰ ਵੀ ਹਾਲਾ ਮਤਲਬ ਨਹੀਂ ਪਤਾ ਲੱਗਦਾ, ਦੋ ਤਿੰਨ ਤਿੰਨ ਸਾਲ ਲੱਗ ਜਾਂਦੇ ਆ
ਹੂੰ
ਵੀ ਕੀ ਉਹਦੀ ਆਪਦੀ ਜ਼ਿੰਮੇਵਾਰੀ ਹੈ, ਕੀ ਹੈ ਉਹਦੇ ਕੋਲ ਪਾਵਰ ਕੀ ਹੈ, ਕਿੱਥੇ ਕਿੱਥੇ ਉਹ ਵਰਤ ਸਕਦਾ ਹੈ।
ਹੂੰ
ਇਸ ਚੀਜ਼ ਦੀ ਮਤਲਬ ਮੈਂ ਚਾਹੁੰਦਾ ਵੀ ਕੈਂਪ ਹੀ ਲੱਗੇ ਅਵੇਅਰਨੈਸ ਦਾ, ਅਵੇਅਰਨੈਸ ਕੈਂਪ ਲੱਗਣਾ ਚਾਹੀਦਾ ਮੈਂਬਰਾਂ ਦਾ, ਸਰਪੰਚਾਂ ਦਾ, ਬਲਾਕ ਸੰਮਤੀਆਂ ਦਾ ਜਾਂ ਚੇਅਰਮੈਨਾਂ ਦਾ। ਇਹਨਾਂ ਨੂੰ ਦੱਸਿਆ ਜਾਵੇ ਤੁਹਾਡੇ ਕੋਲ ਆਹ ਪਾਵਰ ਆ, ਤੁਸੀਂ ਇੱਥੋਂ ਤੋਂ ਫੰਡ ਲੈ ਸਕਦੇ ਹੋ, ਇੱਥੇ ਤੁਸੀਂ ਲਾ ਸਕਦੇ ਹੋ।
ਪਿੰਡਾਂ ਦੇ ਵਿੱਚ ਨਾ ਤੁਸੀਂ ਵੀ ਦੇਖਦੇ ਹੋ, ਮੈਂ ਵੀ ਦੇਖਦਾ ਵੀ ਜ਼ਿਆਦਾ ਹਰ ਵਾਰੀ ਗਲੀਆਂ ਨਾਲੀਆਂ ਪੱਕੀਆਂ ਕੱਚੀਆਂ ਹੋ ਗਈਆਂ, ਉਹ ਪੱਕੀਆਂ ਕਰਦੇ ਹੀ ਟੁੱਟ ਗਈਆਂ, ਤੇ ਕੋਈ ਵੱਖਰਾ ਚੀਜ਼ ਨਹੀਂ ਹੋ ਰਿਹਾ। ਜਿਵੇਂ ਹੁਣ ਆਪਾਂ ਪੰਜਾਬ 'ਚ ਆਪਾਂ ਗਿਣਵੇਂ ਗੱਲ ਕਰਦੇ ਹਾਂ ਵੀ ਸੱਕਾਂ ਵਾਲਾ ਸਰਪੰਚ ਹੈ ਜੀ, ਰਣਸੀਂਹ ਕਲਾਂ ਵਾਲਾ ਮੁੰਡਾ ਮਿੰਟੂ ਹੈ, ਉਹ ਗਿਣਵੇਂ ਪਿੰਡ ਆ, ਸਾਢੇ ਤੇਰਾਂ ਹਜ਼ਾਰ ਪਿੰਡ ਹੋਣ ਤੇ ਉਹ ਗਿਣਵੇਂ ਦੀ ਗੱਲ ਹੁੰਦੀ ਆ। ਤੇ ਇਹ ਜਿਹੜਾ ਕੋਈ ਚੰਗੀ ਲਾਇਬ੍ਰੇਰੀ, ਕੋਈ ਚੰਗੀ ਜਿੰਮ ਜਾਂ ਹੋਰ ਕੋਈ ਵਿਕਾਸ ਦੇ ਕੰਮ ਹੈਗੇ ਆ ਵੀ ਵੱਖਰਾ ਜਾਂ ਕੋਈ, ਉਹ ਕਿਉਂ ਨਹੀਂ ਹੋ ਰਹੇ? ਕਿੱਥੇ ਘਾਟ ਕਿੱਥੇ ਹੈ?
ਨਹੀਂ, ਹੁਣ ਸਟਾਰਟਿੰਗ ਹੋ ਰਹੀ ਹੈ ਜੀ, ਇਸ ਦੀ ਗੱਲ ਵੀ ਨਹੀਂ ਹੋ ਰਹੀ।
ਹੂੰ ਹੂੰ
ਹੁਣ ਕਲੀਆਂ ਗਲੀਆਂ ਨਾਲੀਆਂ ਚੋਂ ਨਿਕਲ ਗਏ ਲੋਕ ਸਾਡੇ, ਜਿਵੇਂ ਹੁਣ ਅਸੀਂ ਪੰਚਾਇਤ ਘਰ ਬਣਾ ਰਹੇ ਹਾਂ ਸਰਕਾਰ ਵੱਲੋਂ, ਜਦੋਂ ਦੀਆਂ ਸਾਡੀਆਂ ਪੰਚਾਇਤਾਂ ਬਣੀਆਂ, ਲੋਕਾਂ ਦੇ ਘਰਾਂ 'ਚ ਹੀ, ਸਰਪੰਚਾਂ ਮੈਂਬਰਾਂ ਦੇ ਘਰਾਂ 'ਚ ਬੈਠ ਕੇ ਫੈਸਲੇ ਹੁੰਦੇ ਰਹੇ ਆ, ਅਫਸਰ ਵੀ ਉਹਨਾਂ ਦੇ ਆਉਂਦੇ ਰਹੇ ਆ।
ਹੂੰ ਹੂੰ ਹੂੰ
ਪਹਿਲੀ ਵਾਰ ਹੋਇਆ ਜਿਹੜਾ ਪੰਚਾਇਤ ਘਰ ਬਣ ਰਿਹਾ ਆਪਦੀ ਸਾਡੀ ਪੰਚਾਇਤ ਦਾ ਆਪਦਾ ਘਰ, ਵੀ ਨੌ ਮੈਂਬਰਾਂ ਅਸੀਂ ਦਸਵਾਂ ਸਰਪੰਚ ਹੈ, ਉਹਦਾ ਵੀ ਇੱਕ ਘਰ ਹੋਵੇ, ਬੈਠ ਕੇ ਉਹ ਫੈਸਲੇ ਕਰ ਸਕੇ, ਕੋਈ ਅਫਸਰ ਆਵੇ ਜਾਂ ਕੋਈ ਕਿਸੇ ਦਾ ਰੌਲਾ ਮਸਲਾ ਜਾਂ ਕੋਈ ਹੋਰ ਗੱਲਬਾਤ ਹੈ, ਉੱਥੇ ਬੈਠਾ ਕਰਾਂਗੇ।
ਹੂੰ ਉੱਥੇ ਬੈਠਿਆ ਕਰੋਗੇ? ਹੂੰ
ਸਾਡਾ ਪੰਚਾਇਤ ਘਰ ਬਣ ਰਿਹਾ, ਤੀਹ ਪੈਂਤੀ ਲੱਖ ਚਾਲੀ ਲੱਖ ਰੁਪਇਆ ਲਾ ਰਹੀ ਹੈ ਗਵਰਨਮੈਂਟ ਉਹਤੇ, ਪੂਰਾ ਵਾਈਫਾਈ ਲਾ ਰਿਹਾ, ਉਹ 'ਚ ਪੈਨਲ ਸੋਲਰ ਪੈਨਲ ਲੱਗੂਗਾ, ਪੀਸੀ ਲਾ ਕੇ ਸੋਫੇ ਸਾਹਿਬ ਲਈ ਬਹੁਤ ਸੋਹਣਾ ਪੰਚਾਇਤ ਘਰ ਬਣ ਰਿਹਾ।
ਹੂੰ ਹੂੰ ਹੁਣ ਮੁੱਖ ਮੰਤਰੀ ਤੀਰਥ ਯੋਜਨਾ ਤੁਸੀਂ ਕਰ ਰਹੇ ਹੋ ਨਾ, ਤੇ ਪਹਿਲਾਂ ਜਿਵੇਂ ਅਕਾਲੀ ਰਾਜ 'ਚ ਵੀ ਸੀਗਾ ਇਹ, ਕਿਵੇਂ ਦੇਖਦੇ ਹੋ ਸਕੀਮ ਨੂੰ ਦੋਨਾਂ ਨੂੰ ਆਪਸ ਵਿੱਚ?
ਹਾਂਜੀ, ਠੀਕ ਹੈ। ਸਕੀਮ ਖੈਰ ਉਹਨਾਂ ਨੇ ਵੀ ਚਲਾਈ ਸੀ, ਵਧੀਆ ਉਹਨਾਂ ਦੇ ਵੀ ਚੱਲੀ ਗਈ ਹੈ, ਲੋਕਾਂ ਨੇ ਖੈਰ ਭਰਵਾਂ ਹੁੰਗਾਰਾ ਦਿੱਤਾ ਸੀ ਉਹਨਾਂ ਨੂੰ। ਪਰ ਜਿਹੜੀ ਅਸੀਂ ਮਤਲਬ ਸਰਕਾਰ ਵੱਲੋਂ ਸਕੀਮ ਹੁਣ ਚਲਾਈ ਵੀ ਹੈ ਮੁੱਖ ਮੰਤਰੀ ਤੀਰਥ ਯਾਤਰਾ, ਇਹਦੇ ਵਿੱਚ ਲੋਕਾਂ ਦਾ ਉਤਸ਼ਾਹ ਹੈ, ਕੋਈ ਖਰਚਾ ਹੈ ਨਹੀਂ ਇੱਕ ਰੁਪਈਏ ਦਾ ਵੀ। ਬਹੁਤ ਸੋਹਣੀਆਂ ਬੱਸਾਂ, ਡੀਲੈਕਸ ਬੱਸਾਂ ਜਾ ਰਹੀਆਂ, ਏਸੀ ਬੱਸਾਂ, ਜਾਂ ਉੱਥੇ ਰਹਿਣ ਦਾ ਪ੍ਰਬੰਧ ਵਧੀਆ ਹੈ, ਚੰਗੇ ਕਮਰੇ ਦਿੱਤੇ ਹੋਏ ਆ ਹੋਟਲਾਂ 'ਚ ਉਹਨਾਂ ਨੂੰ, ਜਿਹੜੇ ਆਪਣੇ ਬਜ਼ੁਰਗ ਜਾਂਦੇ ਆ, ਕੋਈ ਮੈਡੀਸਨ ਦਾ, ਕੋਈ ਮਤਲਬ ਹੋਰ ਸਾਰਾ ਖਰਚਾ ਟੋਟਲ ਉਹਨਾਂ ਦਾ, ਚਾਹ ਪਾਣੀ ਦਾ, ਕੋਈ ਮੈਡੀਸਨ ਦਾ ਜਾਂ ਹੋਰ ਕੋਈ ਕਿਸ ਤਰ੍ਹਾਂ ਦਾ ਖਰਚਾ ਸਭ ਸਰਕਾਰ ਦਾ।
ਹੂੰ
ਲੋਕ ਇਸ ਚੀਜ਼ ਤੋਂ ਖੁਸ਼ ਹੈ ਇਸ ਚੀਜ਼ ਤੋਂ।
ਜਿਵੇਂ ਹੁਣ ਬਾਈ ਮੁਫਤ ਵਾਲੀਆਂ ਚੀਜ਼ਾਂ ਹੈਗੀਆਂ, ਜਿਵੇਂ ਚਲੋ ਕੋਈ ਕੋਈ ਬੰਦਾ ਕਿਸੇ ਪਾਰਟੀ ਨਾਲ ਜੁੜਿਆ, ਉਹਨੇ ਆਪਦੀ ਪਾਰਟੀ ਪ੍ਰਸ਼ੰਸਾ ਕਰਨੀ। ਜੇ ਆਪਾਂ ਆਲ ਓਵਰ ਐ ਪੰਜਾਬ ਨਿਵਾਸੀ ਸੋਚੀਏ, ਇਹ ਮੁਫਤ ਵਾਲੀਆਂ ਚੀਜ਼ਾਂ ਹੈ, ਮੁਫਤ ਬਿਜਲੀ ਵਾਲੀ ਹੈ ਜਾਂ ਹੁਣ ਮੁਫਤ ਪੀਆਰਟੀਸੀ ਵਾਲਾ ਸਿਸਟਮ ਹੈਗਾ, ਕਿੰਨੀਆਂ ਲੱਦੀਆਂ ਹੋਈਆਂ ਬੱਸਾਂ ਹੁੰਦੀਆਂ ਹਰ ਰੋਜ਼, ਤਾਂ ਉਹਦੇ 'ਚ ਇਹ ਵੀ ਜਿਹੜੀਆਂ ਡੇਲੀ ਵਾਲੀਆਂ ਕੋਈ ਬੀਬੀਆਂ ਹੈਗੀਆਂ ਉਹੀ ਜਾਂਦੀਆਂ, ਇਹ ਘਰੇਲੂ ਹੈਗੀਆਂ ਉਹ ਤਾਂ ਇੰਨਾ ਸਫ਼ਰ ਨਹੀਂ ਕਰਦੀਆਂ। ਤਾਂ ਉਹ ਅਸੀਂ ਕਈ ਪੀਆਰਟੀਸੀ ਜਿਹੜੀ ਯੂਨੀਅਨ ਦੇ ਬੰਦੇ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹ ਜਿਹੜਾ ਗਲਤ ਸਕੀਮ ਹੁੰਦੀ ਹੈ ਚਾਹੇ ਕਿਸੇ ਸਰਕਾਰ ਦੀ ਹੋਵੇ, ਇਹ ਤੁਸੀਂ ਕਿਵੇਂ ਦੇਖਦੇ ਹੋ?
ਇਹ ਗਲਤ ਹੈ ਜੀ।
ਹੂੰ
ਜਿਹੜਾ ਬੱਸਾਂ ਵਾਲਾ ਮਸਲਾ ਹੈ, ਹੁਣ ਬੱਸਾਂ ਮਤਲਬ ਕਈ ਅੱਡਿਆਂ ਤੇ ਸਾਡੇ ਇੰਨੀ ਦਿੱਕਤ ਆਉਂਦੀ ਹੈ, ਰੋਕਦੇ ਨਹੀਂ।
ਹੂੰ, ਬੱਲੂ ਨਹੀਂ ਰੋਕਦੇ,
ਲੇਡੀਜ਼ ਖੜੀਆਂ ਰਹਿੰਦੀਆਂ, ਅੱਧਾ ਅੱਧਾ ਕਿਲੋਮੀਟਰ ਗਾਹਾਂ ਜਾ ਕੇ ਰੋਕਦੇ ਆ, ਸਵਾਰੀ ਨੂੰ ਉਤਾਰਦੇ ਆ।
ਹੂੰ
ਅਸੀਂ ਨੱਤੀ ਸਾਡਾ ਮਸਲਾ ਇਹਨਾਂ ਨਾਲ ਉਲਝਿਆ ਰਹਿੰਦਾ ਵੀ ਗਵਰਨਮੈਂਟ ਨੂੰ ਇਸ ਚੀਜ਼ ਨੂੰ ਜਾਂ ਤਾਂ ਕੋਈ ਬੰਦ ਹੀ ਕਰ ਦੇਣਾ ਚਾਹੀਦਾ ਜਾਂ ਫਿਰ ਬੱਸਾਂ ਵਧਾਉਣੀਆਂ ਚਾਹੀਦੀਆਂ।
ਹੂੰ ਹੂੰ
ਜਿਹੜੇ ਬੰਦੇ ਨੇ ਕੋਈ ਜਾਣਾ ਟਾਈਮ ਸਿਰ, ਮਤਲਬ ਪੇਪਰ ਹੈ ਕਿਸੇ ਦਾ ਬੱਚਿਆਂ ਦਾ, ਉਹ ਚੜਾਉਂਦੇ ਹੀ ਨਹੀਂ ਗਈ, ਖੜੀਆਂ ਰਹਿੰਦੀਆਂ ਵਿਚਾਰੀਆਂ ਸਵਾਰੀਆਂ ਉੱਥੇ।
ਹੂੰ ਹੂੰ
ਉਹਨਾਂ ਨੂੰ ਪਤਾ ਹੁੰਦਾ ਵੀ ਟਿਕਟ ਵਾਲੇ ਤਾਂ ਹੈ ਨਹੀਂ ਇਹ,
ਹੂੰ ਹੂੰ
ਤੇ ਗਾਹਾਂ ਅੱਧਾ ਕਿਲੋਮੀਟਰ ਜਾ ਕੇ ਗਾਹਾਂ ਜਾਂ ਤਾਂ ਉਤਾਰ ਦਿੰਦੇ ਆ ਜਿਹੜੀ ਪਿੱਛੋਂ ਸਵਾਰੀ ਚੜਾਈ ਹੁੰਦੀ ਹੈ, ਜਾਂ ਚੜਾਉਣ ਦਾ ਤਾਂ ਮਕਸਦ ਹੀ ਵੀ ਚੜਾ ਲੈਣਾ। ਅਸੀਂ ਲੜ ਲੜ ਕੇ ਬੱਸਾਂ ਰੋਕ ਰੋਕ ਕੇ ਚੜਾਉਂਦੇ ਰਹੇ ਹਾਂ, ਬਹੁਤ ਬੁਰਾ ਹਾਲ ਹੈ।
ਹੂੰ
ਇਸ ਚੀਜ਼ ਨੂੰ ਗਵਰਨਮੈਂਟ ਨੂੰ ਜਾਂ ਤਾਂ ਇਹਨੂੰ ਬੰਦ ਕਰ ਦੇਣੀ ਚਾਹੀਦੀ ਹੈ ਸਕੀਮ, ਜਾਂ ਕੋਈ ਏਜ ਲਿਮਟ ਰੱਖਣੀ ਚਾਹੀਦੀ ਹੈ।
ਹੂੰ ਇਹ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਜਾਂ ਹੁਣ ਬਲਾਕ ਸੰਮਤੀ ਜਿਵੇਂ ਹੋਣਗੀਆਂ, ਪੰਚਾਇਤ ਸੰਮਤੀ, ਉਹ 'ਚ ਇਹ ਅਕਸਰ ਚੱਲਦੀ ਹੈ ਗੱਲ ਯਾਰ ਵੀ ਜਿਹੜੀ ਸੰਬੰਧਿਤ ਸਰਕਾਰ ਆ, ਜਿਹਦਾ ਰਾਜ ਹੈਗਾ, ਉਹ ਧੱਕੇਸ਼ਾਹੀ ਚੱਲਦੀ ਹੈ ਤੇ ਉਹਨਾਂ ਦੇ ਮੈਂਬਰ ਚੁਣੇ ਜਾਂਦੇ ਆ। ਤੁਸੀਂ ਹੁਣ ਕਿਵੇਂ ਦੇਖਦੇ ਹੋ ਹਾਲਾਤ ਇਹ ਸਾਰੇ?
ਠੀਕ ਹੈ ਸਰ, ਚੱਲਦੀ ਤਾਂ ਹੋਣੀ ਹੈ, ਅਸੀਂ ਮੰਨਦੇ ਹਾਂ ਹਰ ਇੱਕ ਸਰਕਾਰ ਦੀ ਚੱਲਦੀ ਹੈ।
ਹੂੰ ਐਰੀ ਚੱਲੂ।
ਨਹੀਂ, ਅਸੀਂ ਤਾਂ ਨਾ ਤਾਂ ਸਰਪੰਚੀ ਵੀ ਚਲਾਈ ਹੈ ਤੇ ਨਾ ਐਤਕੀ ਚਲਾਉਣੀ ਹੈ।
ਹੂੰ ਹੂੰ
ਜੇ ਲੜ ਪੜ ਕੇ ਕੋਈ ਸਰਪੰਚੀ ਮੈਂਬਰ ਜਾਂ ਚੇਅਰਮੈਨ ਨਹੀਂ ਲਈ ਤਾਂ ਫਿਰ ਕੀ ਕਾਹਦੀ ਚਲਾਈ ਉਹ?
ਹੂੰ
ਲੋਕਾਂ ਦੇ ਦਿਲ ਜਿੱਤ ਕੇ ਲੋਕਾਂ ਦੇ ਕੰਮ ਹੀ ਕਰਨੇ ਆਪਾਂ, ਤੇ ਜੇ ਦਿਲ ਹੀ ਨਾ ਜਿੱਤੇ ਗਏ ਤਾਂ ਫਿਰ ਕੰਮ ਕਿੱਥੋਂ ਕਰ ਲਾਂਗੇ?
ਹੂੰ ਹੂੰ ਹੂੰ
ਫਿਰ ਕੰਮ ਨਹੀਂ ਹੁੰਦੇ ਗੇ। ਲੜ ਲੁੜ ਕੇ ਤਾਂ ਨਹੀਂ ਲੈਂਦੇ ਅਸੀਂ, ਅਸੀਂ ਲਵਾਂਗੇ ਆਪਦੀਆਂ ਵੋਟਾਂ ਪੈ ਗਈਆਂ ਤਾਂ ਠੀਕ ਹੈ ਜਾਂ, ਪਰ ਉਹ ਧੱਕਾ ਨਹੀਂ ਹੋਣ ਦਿੰਦੇ, ਚਾਹੇ ਸਾਨੂੰ ਸਾਡਾ ਕੈਂਡੀਡੇਟ ਚਾਹੇ ਹਾਰ ਹੀ ਜਾਵੇ, ਪਰ ਧੱਕੇ ਨਹੀਂ ਗੱਲ ਕਰਦੇ।
ਅੱਛਾ, ਅਖੀਰ ਦੇ ਵਿੱਚ ਦੱਸੋ ਵੀ ਪਿੰਡ ਦੇ ਬਾਰੇ ਤੁਹਾਡੇ ਕੋਲ ਕੀ ਪਲਾਨ ਹੈਗਾ ਪਿੰਡ ਦੇ ਵਾਸਤੇ? ਅਸੀਂ ਸਾਡੀ ਜਿਹੜੀ ਪੰਚਾਇਤ ਹੈਗੀ ਹੈ ਉਹ ਇਹ ਚੀਜ਼ਾਂ ਕਰੇਗੀ ਆਉਣ ਵਾਲੇ ਸਮੇਂ 'ਚ, ਜਿਹੜੇ ਸਮਾਂ ਤੁਹਾਡੇ ਕੋਲ ਚਾਰ ਸਾਲ ਜਾਂ ਪੌਣੇ ਸਾਲ, ਚਾਰ ਸਾਲ ਰਹਿ ਗਏ।
ਸਰ, ਸਾਡਾ ਮਕਸਦ ਤਾਂ ਜ਼ਿਆਦਾ ਹੈ ਵੀ ਆਹ ਗਲੀਆਂ ਨਾਲੀਆਂ ਚ ਜਿਵੇਂ ਤੁਸੀਂ ਕਿਹਾ ਵੀ ਇਹਨਾਂ ਚੋਂ ਲੋਕ ਨਿਕਲ ਜਾਣ, ਸਰਦਾ ਤਾਂ ਇਹਨਾਂ ਬਿਨਾਂ ਵੀ ਨਹੀਂਗਾ।
ਹੂੰ ਹੂੰ ਹੂੰ
ਜਦੋਂ ਆਪਣੇ ਤੁਰਨ ਨੂੰ ਰਸਤਾ ਨਾ ਹੋਇਆ ਤੇ ਪਾਣੀ ਦਾ ਨਿਕਾਸ ਨਾ ਹੋਇਆ, ਇਹ ਵੀ ਜ਼ਰੂਰੀ ਹੈ। ਪਰ ਅਸੀਂ ਚਾਹੁੰਦੇ ਹਾਂ ਜਿਵੇਂ ਸਾਡੇ ਹੁਣ ਸਟੇਡੀਅਮ ਦੇ ਪੈਸੇ ਆਏ ਆ ਤੀਹ ਪੈਂਤੀ ਲੱਖ ਚਾਲੀ ਲੱਖ ਰੁਪਇਆ, ਬਲਾਕ ਪੱਧਰ ਤੇ ਸਾਡਾ ਸਟੇਡੀਅਮ ਸੀ, ਕਿਸੇ ਨੇ ਸਾਰ ਨਹੀਂ ਲਈ ਸੀ। ਐਤਕੀ ਸਾਡਾ ਪੈਂਤੀ ਚਾਲੀ ਲੱਖ ਰੁਪਇਆ ਸਟੇਡੀਅਮ ਤੇ ਲੱਗ ਰਿਹਾ, ਟਰੈਕ ਟਰੂਕ ਬਣ ਰਿਹਾ ਸਾਰਾ ਨਵਾਂ, ਰੂਮ ਬਣਨਗੇ, ਬਾਥਰੂਮ ਵਗੈਰਾ ਬਣਿਆ, ਵਾਸ਼ਰੂਮ ਵਗੈਰਾ ਬਣਿਆ, ਪੰਚਾਇਤ ਘਰ ਹੋ ਗਿਆ, ਇੱਕ ਹੈਲਥ ਉਹ ਬਣਨਾ ਸਾਡਾ ਹੈਲਥ ਐਂਡ ਵੈਲਨੈਸ ਸੈਂਟਰ, ਉਹ ਮਨਜ਼ੂਰ ਹੋਇਆ ਹੋਇਆ, ਉਹ ਬਣ ਜੂਗਾ। ਜਿੰਮਾਂ ਜੁੰਮਾਂ ਬਾਰੇ ਅਸੀਂ ਸਰਕਾਰ ਨੂੰ ਟਾਈਮ ਟਾਈਮ ਤੇ ਕਹਿੰਦੇ ਰਹਿੰਦੇ ਹਾਂ ਵੀ ਬੱਚਿਆਂ ਨੂੰ ਸਾਨੂੰ ਜਿੰਮਾਂ ਦਿਓ, ਕੋਈ ਪ੍ਰੋਫੈਸ਼ਨਲ ਜੀ ਜਿੰਮ ਮਿਲ ਜੇ, ਪਾਰਕ ਮਿਲ ਜਾਣ ਜਿੱਥੇ ਮਤਲਬ ਜਾ ਸਕਣ। ਹਜੇ ਥੋੜ੍ਹੀਆਂ ਮੋਟੀਆਂ ਕਮੀਆਂ ਹੈਗੀਆਂ ਜਿਹੜੀਆਂ ਅਸੀਂ ਡਿਮਾਂਡ ਰੱਖੀ ਜਾਂਦੇ ਹਾਂ, ਆਉਣ ਵਾਲੇ ਟਾਈਮ 'ਚ ਹੋ ਸਕਦਾ ਵੀ ਸਰਕਾਰ ਪੂਰੀਆਂ ਕਰੇ।
ਹੂੰ
ਬੱਚਿਆਂ ਦਾ ਧਿਆਨ ਹੁਣ ਹੋਰ ਪਾਸੇ ਨਸ਼ਿਆਂ ਤੋਂ ਹਟਾ ਕੇ ਜੇ ਆਪਾਂ ਲਾਉਣਾ ਹੈ ਤਾਂ ਫਿਰ ਉਹਨਾਂ ਨੂੰ ਜਿੰਮਾਂ ਵੀ ਚਾਹੀਦੀਆਂ ਯੂਥ ਨੂੰ, ਤੇ ਆਪਾਂ ਨੂੰ ਸਟੇਡੀਅਮ ਵਗੈਰਾ ਵੀ ਚਾਹੀਦੀ ਹੈ, ਸਾਰਾ ਸਮਾਨ ਹੀ ਚਾਹੀਦਾ, ਫਿਰ ਹੀ ਹਟਣਗੇ ਉਧਰੋਂ ਹੀ।
ਹੂੰ ਅਖੀਰਲਾ ਸਵਾਲ ਇਹ ਹੈ ਵੀ ਜਿਵੇਂ ਆਮ ਹੁਣ ਪੰਚਾਇਤੀ ਰਾਜ ਐਕਟ ਦੇ ਅਧੀਨ ਜਾਂ ਪੰਚਾਇਤਾਂ ਕੋਲ ਬਹੁਤ ਜ਼ਿਆਦਾ ਪਾਵਰਾਂ ਹੁੰਦੀਆਂ, ਪਰ ਦੇਖਦੇ ਆ ਨਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪੰਚਾਇਤਾਂ ਜ਼ਿਆਦਾਤਰ ਹੀ ਤਾਂ ਉਹ ਉਸ ਤਰ੍ਹਾਂ ਆਪਦੀ ਜਿਹੜੀ ਪਾਵਰ ਹੈਗੀ ਹੈ ਜਾਂ ਸ਼ਕਤੀ ਹੈਗੀ ਹੈ ਉਹਨੂੰ ਨਹੀਂ ਵਰਤ ਸਕਦੀਆਂ।
ਹਾਂਜੀ ਹਾਂਜੀ।
ਕਿਹਾ ਜਾਂਦਾ ਵੀ ਜਿਹੜੇ ਅਧਿਕਾਰੀ ਆ ਜਾਂ ਮੁਲਾਜ਼ਮ ਹੈਗੇ ਆ ਪੰਚਾਇਤ ਵਿਭਾਗ ਦੇ, ਉਹੀ ਦੱਬੀ ਫਿਰਦੇ ਜੇ ਆਪਾਂ ਪੰਜਾਬੀ ਕਹੀਏ ਉਹ ਗੱਲ ਵੀ ਪੰਚਾਇਤਾਂ ਦੇ ਉੱਤੇ ਵੱਧ ਉਹਨਾਂ ਦਾ ਕੰਟਰੋਲ ਹੁੰਦਾ, ਜਿਵੇਂ ਉਹ ਕਹਿੰਦੇ ਉਵੇਂ ਹੁੰਦਾ।
ਇਹ ਕੁਛ ਕੁ ਸਕੀਮਾਂ ਜਿਵੇਂ ਨਾ, ਜਿਵੇਂ ਸਾਡੇ ਹੁਣ ਪੰਚਾਇਤ ਘਰ ਹੈ ਜਾਂ ਸਟੇਡੀਅਮ ਹੈ, ਜਿਵੇਂ ਪੰਚਾਇਤਾਂ ਨੂੰ ਨਾ ਦੇ ਕੇ ਹੀ ਜਿਵੇਂ ਪੰਚਾਇਤੀ ਰਾਜ ਐਕਟ ਵਾਲਿਆਂ ਨੇ ਆਪ ਬਣਾ ਲਿਆ, ਉਹ ਇਹ ਪੰਚਾਇਤਾਂ ਨੂੰ ਦੇਣਾ ਚਾਹੀਦਾ ਸੀਗਾ।
ਹੂੰ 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 ਹੂੰ
ਪੰਚਾਇਤਾਂ ਦੀ ਸ਼ਮੂਲੀਅਤ ਹੋਵੇ, ਪੰਚਾਇਤ ਪਿੰਡ ਦੀ ਚੀਜ਼ ਬਣਨੀ ਹੈ ਉਹਦੇ ਵਿੱਚ ਅਸੀਂ ਆਪ ਦੇਖ ਰੇਖ ਕਰੀਏ।
ਉਹ ਕੌਣ ਬਣਾ ਰਹੇ?
ਉਹ ਪੰਚਾਇਤੀ ਰਾਜ ਐਕਟ ਵਾਲੇ ਬਣਾ ਰਹੇ ਆ ਠੇਕੇ ਤੇ ਦੇ ਕੇ।
ਅੱਛਾ, ਸਿੱਧਾ ਬੀਡੀਪੀਓ ਦਫ਼ਤਰ
ਅਹ ਉਹਨਾਂ ਨੇ ਬਣਾਉਣਾ, ਕਾਰਜਕਾਰੀ ਏਜੰਸੀ ਹੈ ਜਿਹੜੀ, ਉਹਨਾਂ ਨੇ ਬਣਾਉਣਾ ਸਿੱਧਾ ਹੀ।
ਹੂੰ
ਉਹਨਾਂ ਕੋਲੇ ਫੰਡ ਹੋਣੇ ਆ, ਉਹਨਾਂ ਕੋਲੇ ਠੇਕਾ ਹੋਇਆ ਉਹਨਾਂ ਨਾਲ, ਉਹਨਾਂ ਨੇ ਬਣਾਉਣਾ ਸਾਰਾ ਕੁਛ। ਫਿਰ ਵੀ ਅਸੀਂ ਆਪਦੇ ਪੱਧਰ ਤੇ ਜਦੋਂ ਪੰਚਾਇਤ ਘਰ ਬਣ ਰਿਹਾ ਹੁਣ, ਅਸੀਂ ਮਤਲਬ ਸਟਾਰਟਿੰਗ ਨੀਂਹ ਤੋਂ ਲੈ ਕੇ ਅਸੀਂ ਕੋਲੇ ਖੜ ਖੜ ਕੇ ਮਟੀਰੀਅਲ ਪਾਉਂਦੇ ਰਹੇ ਹਾਂ, ਪ੍ਰੋਪਰ ਤਰਾਈ ਕਰਦੇ ਰਹੇ ਹਾਂ, ਇਹ ਦੇਖ ਕੇ ਪਾਉਂਦੇ ਰਹੇ ਹਾਂ ਵੀ ਕੋਈ ਮਸਾਲਾ ਘਟੀਆ ਤਾਂ ਨਹੀਂ ਲਾਈ ਜਾਂਦਾ ਠੇਕੇਦਾਰ, ਕੋਈ ਘੱਟ ਤਾਂ ਨਹੀਂ ਲਾਈ ਜਾਂਦਾ, ਕੋਈ ਇੱਟ ਮਾੜੀ ਤਾਂ ਨਹੀਂ ਲਾਈ ਜਾਂਦਾ।
ਹੂੰ
ਇਸ ਚੀਜ਼ ਵੱਲ ਅਸੀਂ ਫਿਰ ਵੀ ਧਿਆਨ ਦੇ ਕੇ ਬਹੁਤ ਸੋਹਣਾ ਕੰਮ ਕਰਾਇਆ। ਜਿਹੜਾ ਹੁਣ ਸਾਡੀ ਪੰਚਾਇਤ ਘਰ ਬਣ ਰਹੀ ਹੈ, ਮਤਲਬ ਪੱਚੀ ਤੀਹ ਸਾਲ ਚਾਲੀ ਸਾਲ ਦੀ ਬੁਨਿਆਦ ਹੋਊਗੀ ਉਹਦੀ, ਇੰਨੀ ਵਧੀਆ ਪਿੱਲਰ ਮਜ਼ਬੂਤ ਕਰਕੇ ਲਾਇਆ ਬੰਦੇ।
ਚਲੋ ਧੰਨਵਾਦ ਜੀ।
ਠੀਕ ਹੈ ਸਰ।